ਅੱਜ ਆਪਾਂ ਬਣਾਵਾਂਗੇ ਇਮਲੀ ਦੀ ਚਟਨੀ। ਉਹ ਸੇਵ ਕਰਕੇ ਰੱਖ ਲਈ ਜਾਂਦੀ ਵਾਹਵਾ ਦਿਨਾਂ ਵਾਸਤੇ। ਅੱਧਾ ਕਿਲੋ ਇਮਲੀ ਭਿਉਂ ਕੇ ਰੱਖੀ ਸੀ ਨਾ ਅੰਮੀ?
ਹਾਂ, ਅੱਧਾ ਕਿਲੋ ਇਮਲੀ।
ਅੱਧਾ ਕਿਲੋ ਗੁੜ ਆ।
ਅੱਧਾ ਕਿਲੋ ਗੁੜ।
ਇਹਦਾ ਪਲਪ ਬਣਾਵਾਂਗੇ ਆਪਾਂ ਇਮਲੀ ਦਾ। ਭਿਉਂ ਕੇ ਰੱਖੀ ਸੀ ਇਹ ਸਵੇਰੇ। ਐਂ ਕਰਕੇ ਆਪਾਂ ਸਾਰਾ ਪਲਪ ਬਣਾ ਲਾਂਗੇ ਇਮਲੀ ਦਾ, ਹਨਾ, ਤੇ ਫਿਰ ਅੱਗੇ ਬਣਾਵਾਂਗੇ ਇਹਨੂੰ। ਪੂਰੀ ਤਰ੍ਹਾਂ ਮੈਸ਼ ਕਰਕੇ ਤੇ ਪਲਪ ਬਣ ਜੂਗਾ। ਜਿਹੜਾ ਬਚ ਗਿਆ ਸੀ ਗਿੜਕਾ, ਉਹਨੂੰ ਫੇਰ ਪਾਣੀ ਪਾ ਲੈਣਾ ਤੇ ਹੋਰ ਉਹ ਨਿਕਲ ਆਊਗਾ ਪਲਪ ਇਮਲੀ ਦਾ, ਗੁੱਦਾ ਹੋਰ ਨਿਕਲ ਆਊਗਾ। ਸਾਰਾ ਕੱਢ ਲੈਣਾ ਵੇ ਨਿਚੋੜ ਕੇ ਇਹਨੂੰ, ਪਲਪ ਨਿਕਲ ਆਊਗਾ। ਇਹਨੂੰ ਆਪਾਂ ਕੜਾਹੀ 'ਚ ਪਾ ਲਿਆ, ਥੋੜ੍ਹਾ ਜਿਹਾ ਪਾ ਲਿਆ ਸੀ ਪਾਣੀ। ਇਹਨੂੰ ਪੂਰਾ ਰਿੰਨਾਂਗੇ ਆਪਾਂ ਉਬਾਲ ਆਉਣੇ ਤਿੱਕਰ। ਪੂਰੀ ਰਿੱਝ ਗਈ ਆ ਹੁਣ ਇਮਲੀ ਆਵੇ, ਉਬਾਲ ਆ ਗਿਆ, ਗਾੜ੍ਹਾ ਹੋ ਗਿਆ ਪਾਣੀ। ਹੁਣ ਇਹਦੇ 'ਚ ਪਾਵਾਂਗੇ ਆਪਾਂ ਗੁੜ। ਗੁੜ ਪਾਓ ਮੰਮੀ। ਗੁੜ ਪਾ ਕੇ ਇਹਨੂੰ ਆਪਾਂ ਰਿੰਨ ਲਾਂਗੇ। ਪਾ ਦਿਓ ਹੋਰ। ਅੱਧਾ ਕਿਲੋ ਸਾਰਾ ਗੁੜ ਇਹਦੇ 'ਚ ਆਪਾਂ ਪਾ ਤਾ। ਤੇ ਵੇਖ ਲੈਣਾ ਵੀ ਜੇ ਬਾਹਲਾ ਮਿੱਠਾ ਲੱਗਦਾ ਤਾਂ ਥੋੜ੍ਹਾ ਜਿਹਾ ਘੱਟ ਪਾ ਲਓ। ਇਹ 'ਚ ਗੁੜ ਪਾ ਕੇ ਪੂਰਾ ਚੰਗੀ ਤਰ੍ਹਾਂ ਰਿੰਨ ਲੈਣਾ ਤੇ ਉਦੋਂ ਬਾਅਦ ਪਾਵਾਂਗੇ ਆਪਾਂ ਨਮਕ। ਚਿੱਟਾ ਸੇਂਧਾ ਨਮਕ ਪਾਇਆ, ਜਿਹੜਾ ਮਰਜ਼ੀ ਪਾ ਲਈਏ। ਤੇ ਆਹ ਨਮਕ ਦੇ ਵਿੱਚ ਸਾਰਾ ਕੁਛ ਬਣਾਇਆ ਹੋਇਆ, ਇਹ 'ਚ ਜਵੈਣ ਪਾਈ ਵੀ ਹੈ, ਕਾਲਾ ਨਮਕ, ਜੀਰਾ ਤੇ ਸੌਂਫ, ਇਹ ਸਾਰਾ ਪਹਿਲਾਂ ਹੀ ਮਿਕਸ ਬਣਾਇਆ ਹੋਇਆ। ਉਹ ਆਪਾਂ ਬਾਅਦ 'ਚ ਪਾਵਾਂਗੇ ਜਦੋਂ ਗੁੜ ਰਿੱਝ ਗਿਆ ਇਮਲੀ 'ਚ। ਇਹ ਓਨਾ ਚਿਰ ਰਿੰਨਾਂਗੇ ਜਿੰਨਾ ਚਿਰ ਗਾੜ੍ਹਾ ਹੀ ਨਹੀਂ ਹੁੰਦੀ ਇਮਲੀ। ਜਿਹੜਾ ਆਪਾਂ ਇਮਲੀ ਦੀ ਚਟਨੀ 'ਚ ਮਸਾਲਾ ਪਾਉਣਾ, ਇਹ ਬਣਾਇਆ ਗਿਆ ਕਾਲਾ ਨਮਕ, ਚਿੱਟਾ ਨਮਕ, ਜੀਰਾ, ਅਜਵਾਇਣ ਤੇ ਸੌਂਫ। ਇਹ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਤੇ ਬਣਾ ਕੇ ਰੱਖਿਆ ਹੋਇਆ। ਜਦੋਂ ਵੀ ਆਪਾਂ ਇਮਲੀ ਦੀ ਚਟਨੀ ਬਣਾਉਣੀ ਆ, ਉਹਦੇ 'ਚ ਆਪਾਂ ਨੂੰ ਮੌਕੇ 'ਤੇ ਅਲੱਗ-ਅਲੱਗ ਨਾ ਪਾਉਣੇ ਪੈਣ ਤੇ ਇਕੱਠੇ ਪਾ ਜਾਂਦੇ ਆ। ਗੁੜ ਪਾਉਣ ਤੋਂ ਬਾਅਦ 10 ਮਿੰਟ ਹੋ ਗਏ ਇਹਨੂੰ ਰਿੱਝੀ ਜਾਂਦੀ ਨੂੰ, ਇਮਲੀ ਦੀ ਚਟਨੀ ਨੂੰ, ਤੇ ਆਵੇ ਗਾੜ੍ਹੀ ਹੋ ਗਈ ਹੁਣ। ਇਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਉਹ ਚਟਨੀ ਵਾਲਾ ਮਸਾਲਾ ਤੇ ਨਮਕ।
ਜਦੋਂ ਇਹਦੇ ਬੁਲਬੁਲੇ ਬਣਨ ਲੱਗ ਜਾਂਦੇ ਆ, ਉਦੋਂ ਇਹ ਨਾ ਪੱਕ ਜਾਂਦੀ ਆ ਵੀ ਚੰਗੀ ਤਰ੍ਹਾਂ, ਹਨਾ? ਤੇ ਹੁਣ ਆਪਾਂ ਪਾਵਾਂਗੇ ਜਿਹੜਾ ਮਸਾਲਾ ਬਣਾਇਆ ਸੀ ਉਹ, ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ, ਤੇ ਬਾਹਲਾ ਪਾ ਤਾਂ ਪਤਲੀ ਹੋ ਜੂਗੀ ਇਹ। ਜਦੋਂ ਇਹ ਠੰਡੀ ਹੋ ਗਈ ਤੇ ਇਹਨੂੰ ਕੱਚ ਦੇ ਬਰਤਨ 'ਚ ਭਰ ਕੇ ਰੱਖ ਦਿਆਂਗੇ ਤੇ ਮਹੀਨਾ ਖਰਾਬ ਨਹੀਂ ਹੁੰਦੀ ਇਮਲੀ ਦੀ ਚਟਨੀ, ਜਦੋਂ ਮਰਜ਼ੀ ਖਾਓ ਇਹਨੂੰ। ਕੱਚ ਦੇ ਬਰਤਨ 'ਚ ਪਾ ਦਿਆਂਗੇ ਸਾਰੀ ਚਟਨੀ ਨੂੰ। ਏਅਰ ਟਾਈਟ ਜਾਰ ਦੇ ਵਿੱਚ ਭਰ ਕੇ ਰੱਖ ਦਿਆਂਗੇ ਫਰਿੱਜ 'ਚ ਨਾ ਮੰਮੀ।
ਹਾਂ, ਭਰ ਕੇ ਰੱਖ ਦਾਂਗੇ।
ਭਰ ਗਿਆ ਵਰਤਮਾਨ ਨਾ ਚਟਨੀ ਨਾਲ। ਚਲੋ, ਇਹਨੂੰ ਕਰ ਦਿਓ ਏਅਰ ਟਾਈਟ, ਬੰਦ ਕਰ ਦਿਓ, ਫਰਿੱਜ 'ਚ ਡਿੱਗਿਆ ਹੋਇਆ ਰੱਖ ਦਿਓ।